ਅਗਸਤ ਮਹੀਨੇ ਦੀ ਇੱਕ ਸੁਹਾਵਣੀ ਸਵੇਰ ਦਾ ਸਮਾਂ ਹੈ। ਸੂਰਜ ਵੀ ਬੱਦਲਾਂ ਪਿੱਛੇ ਇੰਜ ਲੁਕਿਆ ਹੈ ਜਿਵੇਂ ਕੋਈ ਵੱਡਾ ਰਾਜ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ। ਅੰਮ੍ਰਿਤਪਾਲ ਸਿੰਘ, ਇੱਕ NRI, ਤਕਰੀਬਨ 11 ਸਾਲਾਂ ਦੇ ਬਾਅਦ ਆਪਣੇ ਪਿੰਡ ਵਾਪਸ ਪਰਤ ਰਿਹਾ ਹੈ। ਏਅਰਪੋਰਟ ਤੋਂ ਕੈਬ ਬੁੱਕ ਕਰਾਉਂਦਾ ਹੈ। ਪਿੰਡ ਰੂਪਨਗਰ ਦੇ ਨੇੜੇ ਜਿਵੇਂ ਜਿਵੇਂ ਪਹੁੰਚ ਰਿਹਾ ਹੈ, ਉਸ ਦਾ ਦਿਲ ਉਮੀਦਾਂ ਨਾਲ ਭਰਿਆ ਹੈ। ਆਪਣੇ ਪੁਰਾਣੇ ਉਹ ਦਿਨ ਯਾਦ ਆ ਜਾਂਦੇ ਹਨ ਜਦੋਂ ਵਿਦੇਸ਼ ਦੇ ਲਈ ਆਪਣੇ ਗਰੀਬ ਘਰ ਦੇ ਵਿੱਚੋਂ ਗਿਆ ਸੀ। ਉਸ ਨੂੰ ਆਪਣੀ ਪਤਨੀ ਦਾ ਚਿਹਰਾ, ਆਪਣੇ ਛੋਟੇ ਬੱਚਿਆਂ ਦਾ ਚਿਹਰਾ ਅਤੇ ਆਪਣੇ ਘਰਦਿਆਂ ਦਾ ਚਿਹਰਾ ਸਾਹਮਣੇ ਆ ਜਾਂਦਾ ਹੈ ਵੀ ਕਿਵੇਂ ਕਿਸ ਉਮੀਦਾਂ ਦੇ ਨਾਲ ਉਹਨਾਂ ਨੇ ਗਰੀਬੀ ਚੱਕਣ ਦੇ ਲਈ ਮੈਨੂੰ ਵਿਦੇਸ਼ ਭੇਜਿਆ ਸੀ। ਦਿਲ ਤੇ ਕਿੱਡਾ ਪੱਥਰ ਰੱਖਿਆ ਸੀ। ਮੈਂ ਵਿਦੇਸ਼ੋਂ ਕਰੋੜਾਂ ਰੁਪਏ ਭੇਜੇ, ਇਸ ਆਸ ਦੇ ਵਿੱਚ ਉਹ ਇੱਥੇ ਬੜੇ ਸੁਖੀ ਹੋਣਗੇ, ਬੜਾ ਆਨੰਦ ਮਾਣ ਰਹੇ ਹੋਣਗੇ, ਮੇਰੀ ਪਿੰਡ ਦੇ ਵਿੱਚ ਕਰੋੜਾਂ ਦੀ ਕੋਠੀ ਹੋਵੇਗੀ, ਜਿਸ ਦਾ ਸੁਪਨਾ ਮੈਂ ਇੱਥੋਂ ਜਾਣ ਵੇਲੇ ਵੇਖਿਆ ਸੀ। ਜਿਵੇਂ ਜਿਵੇਂ ਪਿੰਡ ਦੇ ਨੇੜੇ ਆਇਆ ਨਾ, ਉਸ ਦੀਆਂ ਅੱਖਾਂ ਦੇ ਵਿੱਚ ਆਪਣੀ ਕੋਠੀ ਦੇ ਆਲੀਸ਼ਾਨ ਸੁਪਨੇ ਆਉਣ ਲੱਗੇ ਵੀ ਕਿਹੋ ਜਿਹੀ ਹੋਵੇਗੀ ਮੇਰੀ ਕੋਠੀ, ਕਿ ਜਿਵੇਂ ਦਾ ਨਕਸ਼ਾ ਮੇਰੇ ਦਿਮਾਗ ਦੇ ਵਿੱਚ ਹੈ ਉਵੇਂ ਹੀ ਜਾਂ ਇੱਥੇ ਕੁਝ ਮੈਨੂੰ ਹੋਰ ਦੇਖਣ ਨੂੰ ਮਿਲੇਗਾ। ਲੇਕਿਨ ਜਿਵੇਂ ਹੀ ਕੈਬ ਉਸ ਗਲੀ ਦੇ ਵਿੱਚ ਪਹੁੰਚੀ ਹੈ, ਉਹੀ ਪਿੰਡ ਦੀ ਪੁਰਾਣੀ ਗਲੀ ਜਿੱਥੇ ਉਸ ਦਾ ਬਚਪਨ ਬੀਤਿਆ ਸੀ, ਬਚਪਨ ਦੇ ਦਿਨ ਜਿਸ ਗਲੀ ਦੇ ਵਿੱਚ ਹੰਢਾਏ ਹਨ, ਅੱਜ ਸੁੰਨਸਾਨ ਲੱਗ ਰਹੀ ਹੈ। ਜਿਵੇਂ ਹੀ ਕੈਬ ਦੇ ਵਿੱਚੋਂ ਹੇਠਾਂ ਉਤਰਿਆ ਨਾ, ਇੱਕਦਮ ਅਚਾਨਕ ਉਸ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਜਿਵੇਂ ਜੰਗਾਲਿਆ ਗੇਟ ਆਪਣੇ ਘਰ ਦਾ ਖੋਲਿਆ, ਸਾਹਮਣੇ ਉਹੀ ਪੁਰਾਣਾ ਟੁੱਟਿਆ ਜਿਹਾ ਘਰ ਹੈ ਜਿਸ ਦੇ ਵਿੱਚ ਜੰਗਲੀ ਘਾਹ ਉੱਗਿਆ ਹੈ, ਕੋਈ ਵੀ ਅੰਦਰ ਨਜ਼ਰ ਨਹੀਂ ਆ ਰਿਹਾ ਅਤੇ ਸਾਹਮਣੇ ਵਾਲਾ ਖਾਲੀ ਪਲਾਟ, ਖਾਲੀ ਜਗ੍ਹਾ ਖਾਲੀ ਦੀ ਖਾਲੀ ਪਈ ਹੈ। ਨਾ ਉੱਥੇ ਕੋਈ ਨਹੀਂ ਹੈ, ਨਾ ਹੀ ਉਸਦੀਆਂ ਸੁਪਨੇ ਵਾਲੀਆਂ ਕੰਧਾਂ, ਨਾ ਹੀ ਘਰ ਦੀਆਂ ਸੁਪਨੇ ਵਾਲੀਆਂ ਖਿੜਕੀਆਂ, ਨਾ ਕੋਈ ਮਾਰਬਲ, ਨਾ ਪੌੜੀਆਂ, ਨਾ ਕਮਰੇ। ਇੱਥੇ ਬਸ ਘਾਹ ਹੀ ਘਾਹ, ਅੱਖ ਹੀ ਅੱਖ ਉੱਗੇ ਹਨ। ਹੈਰਾਨ ਰਹਿ ਗਿਆ ਹੈ। ਇੱਕਦਮ ਲੋਹੇ ਦੇ ਗੇਟ ਨੂੰ ਪਕੜਨ ਦੀ ਕੋਸ਼ਿਸ਼ ਕਰਦਾ ਹੈ, ਜਿਵੇਂ ਆਪਣੇ ਆਪ ਨੂੰ ਡਿੱਗਣ ਤੋਂ ਬਚਾ ਰਿਹਾ ਹੋਵੇ, ਦਿਮਾਗ ਚਕਰਾ ਗਿਆ ਹੋਵੇ, ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਹੋਵੇ। ਅਚਾਨਕ ਹੀ ਭੁੱਬਾਂ ਮਾਰ ਕੇ ਰੋਣ ਨੂੰ ਦਿਲ ਕਰਦਾ ਹੈ, ਲੇਕਿਨ ਆਵਾਜ਼ ਗਲੇ ਦੇ ਵਿੱਚ ਹੀ ਰਹਿ ਜਾਂਦੀ ਹੈ। ਧੋਖਾ, ਮੇਰੇ ਨਾਲ ਇੰਨਾ ਵੱਡਾ ਧੋਖਾ, ਆ ਕੀ ਹੋ ਗਿਆ? ਮੈਂ ਇੰਨਾ ਭੋਲਾ ਕਿਵੇਂ ਹੋ ਸਕਦਾ ਹਾਂ? ਇੰਨੇ ਰੁਪਏ ਮੈਂ ਆਪਣੇ ਪਰਿਵਾਰ ਨੂੰ, ਆਪਣੇ ਘਰ ਵਾਲਿਆਂ ਨੂੰ ਦਿੱਤੇ, ਇੱਥੇ ਨਾ ਕੋਈ ਕੋਠੀ ਹੈ, ਨਾ ਮੇਰੇ ਘਰ ਵਾਲੇ, ਨਾ ਮੇਰੀ ਪਤਨੀ, ਨਾ ਬੱਚੇ, ਕਿੱਧਰ ਗਏ? ਬੜਾ ਹੈਰਾਨ ਹੈ। ਲੇਕਿਨ ਜਿਵੇਂ ਹੀ ਉਸ ਦੀ ਆਵਾਜ਼ ਸੁਣ ਕੇ, ਉਸ ਦੇ ਆਉਣ ਦੀ ਖਬਰ ਸੁਣ ਕੇ ਪਿੰਡ ਵਾਲੇ ਉੱਥੇ ਇਕੱਠੇ ਹੋਏ ਨਾ, ਸਾਰਿਆਂ ਨੇ ਉਸ ਨੂੰ ਹੈਰਾਨ ਦੇਖਿਆ ਨਾ, ਤਾਂ ਜਿਵੇਂ ਹੀ ਪੁੱਛਿਆ ਹੈ, ਪੁੱਤਰਾ ਹੈਰਾਨ ਕਿਉਂ ਹੈ? ਅੱਗੋਂ ਸਾਰੀ ਗੱਲ ਉਹਨਾਂ ਨੇ ਸਾਹਮਣੇ ਖੋਲ ਦਿੱਤੀ ਹੈ। ਤਾਂ ਪਿੰਡ ਵਾਲਿਆਂ ਨੇ ਜੋ ਭੇਤ ਖੋਲੇ ਹਨ, ਸੁਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼। ਆਖਿਰਕਾਰ ਕਰੋੜਾਂ ਰੁਪਏ ਭੇਜਣ ਦੇ ਬਾਵਜੂਦ ਵੀ ਇੱਥੇ ਕੋਠੀ ਕਿਉਂ ਨਹੀਂ ਹੈ? ਇੱਥੇ ਉਹੀ ਟੁੱਟਿਆ ਜਿਹਾ ਘਰ, ਉਹੀ ਘਾਹ ਕਿਉਂ ਹੈ? ਕਿੱਧਰ ਗਏ ਇਸ ਦੇ ਪਰਿਵਾਰ ਵਾਲੇ? ਅਤੇ ਜੋ ਇਸ ਤੋਂ ਬਾਅਦ ਹੋਇਆ ਹੈ ਨਾ, ਉਹ ਸੁਣ ਕੇ ਤਾਂ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video. ਕਈ ਸਾਲ ਪਹਿਲਾਂ ਜਦੋਂ ਅੰਮ੍ਰਿਤਪਾਲ ਸਿੰਘ ਇੱਕ ਆਮ ਪੰਜਾਬੀ ਨੌਜਵਾਨ ਸੀ, ਜਿਸ ਦੀਆਂ ਅੱਖਾਂ ਦੇ ਵਿੱਚ ਆਪਣੇ ਪਰਿਵਾਰ ਲਈ ਵੱਡੇ ਸੁਪਨੇ ਸਨ। ਇੰਜ ਸੋਚਦਾ ਸੀ ਵੀ ਮੈਂ ਆਪਣੇ ਘਰ ਦੇ ਵਾਸਤੇ ਬਹੁਤ ਪੈਸਾ ਇਕੱਠਾ ਕਰਾਂਗਾ, ਬਹੁਤ ਰੁਪਇਆ ਕਮਾਵਾਂਗਾ, ਲੇਕਿਨ ਗਰੀਬੀ ਹੈ, ਕਰ ਵੀ ਕੀ ਸਕਦਾ ਹੈ। ਪਿੰਡ ਰੂਪਨਗਰ ਦੇ ਵਿੱਚ ਉਸ ਦਾ ਇੱਕ ਛੋਟਾ ਜਿਹਾ ਪਿਆਰਾ ਪਰਿਵਾਰ ਹੈ। ਉਸ ਦੇ ਬਜ਼ੁਰਗ ਅਤੇ ਸਿਆਣੇ ਮਾਪੇ, ਉਸ ਦੀ ਪਿਆਰ ਕਰਨ ਵਾਲੀ ਅਤੇ ਸਮਝਦਾਰ ਪਤਨੀ ਹਰਲੀਨ ਅਤੇ ਉਸ ਦਾ 5 ਸਾਲ ਦਾ ਇੱਕ ਮਾਸੂਮ ਅਤੇ ਖੁਸ਼ਹਾਲ ਪੁੱਤਰ ਅਰਜਨ, ਜੋ ਉਸ ਦੀ ਜਾਨ ਸੀ। ਅੰਮ੍ਰਿਤਪਾਲ ਇੱਕ ਮਿਹਨਤੀ ਨੌਜਵਾਨ ਹੈ ਜੋ ਖੇਤਾਂ ਦੇ ਵਿੱਚ ਕੰਮ ਕਰਦਾ ਹੈ, ਪਰ ਪਿੰਡ ਦੇ ਵਿੱਚ ਆਮਦਨ ਦੇ ਸਾਧਨ ਘੱਟ ਹੋਣ ਕਾਰਨ ਉਸ ਦੇ ਵੱਡੇ ਸੁਪਨਿਆਂ ਨੂੰ ਪੂਰਾ ਕਰਨਾ ਬੜਾ ਮੁਸ਼ਕਲ ਹੈ। ਉਸ ਦਾ ਇੱਕੋ ਇੱਕ ਵੱਡਾ ਸੁਪਨਾ ਹੈ ਆਪਣੇ ਪਿੰਡ ਦੇ ਵਿੱਚ ਆਪਣੀ ਪੁਰਖੀ ਜ਼ਮੀਨ ਤੇ ਇੱਕ ਆਲੀਸ਼ਾਨ ਕਰੋੜਾਂ ਦਾ ਘਰ ਬਣਾਉਣਾ, ਜਿੱਥੇ ਉਸ ਦਾ ਪਰਿਵਾਰ ਹਰ ਖੁਸ਼ੀ ਨਾਲ ਰਹਿ ਸਕੇ, ਜਿੱਥੋਂ ਕੋਈ ਵੀ ਲੰਘੇ ਅਤੇ ਉਸ ਦੇ ਮਾਤਾ ਪਿਤਾ ਦਾ ਨਾਮ ਉੱਚਾ ਹੋਵੇ। ਸਭ ਲੋਕ ਇਹ ਕਹਿਣ ਵੀ ਅੰਮ੍ਰਿਤਪਾਲ ਸਿੰਘ ਦੀ ਅਤੇ ਉਸ ਦੇ ਪੁਰਖਿਆਂ ਦੀ ਆਲੀਸ਼ਾਨ ਕੋਠੀ ਹੈ, ਜਿੱਥੇ ਸਾਰੀਆਂ ਸੁੱਖ ਸਹੂਲਤਾਂ ਹੋਣ। ਉਹ ਆਪਣੇ ਪੁੱਤਰ ਨੂੰ ਇੱਕ ਚੰਗਾ ਭਵਿੱਖ ਦੇਣਾ ਚਾਹੁੰਦਾ ਸੀ, ਜਿਸ ਵਿੱਚ ਉਹ ਕਦੇ ਵੀ ਗਰੀਬੀ ਦਾ ਮੂੰਹ ਨਾ ਦੇਖੇ। ਇਸ ਸੁਪਨੇ ਨੂੰ ਪੂਰਾ ਕਰਨ ਲਈ ਉਸਨੇ ਇੱਕ ਬਹੁਤ ਔਖਾ ਫੈਸਲਾ ਲਿਆ, ਵਿਦੇਸ਼ ਜਾਣ ਦਾ। ਇਹ ਉਸ ਲਈ ਨਾ ਸਹੀ ਜਾਣ ਵਾਲਾ ਦੁੱਖ ਸੀ, ਕਿਉਂਕਿ ਉਸ ਨੂੰ ਆਪਣੇ ਪਰਿਵਾਰ ਤੋਂ ਦੂਰ ਜਾਣਾ ਪੈਣਾ ਸੀ। ਰਵਾਨਾ ਹੋਣ ਤੋਂ ਪਹਿਲਾਂ ਉਸਨੇ ਆਪਣੀ ਪਤਨੀ ਹਰਲੀਨ ਦੇ ਮੱਥੇ ਤੇ ਪਿਆਰ ਨਾਲ ਚੁੰਮਿਆ ਅਤੇ ਆਪਣੇ ਪੁੱਤਰ ਅਰਜੁਨ ਨੂੰ ਗਲੇ ਨਾਲ ਲਗਾ ਲਿਆ, ਜੋ ਅਜੇ ਵੀ ਬਹੁਤ ਛੋਟਾ ਅਤੇ ਆਪਣੇ ਪਿਤਾ ਦੇ ਜਾਣ ਦਾ ਮਤਲਬ ਵੀ ਸਮਝਦਾ ਨਹੀਂ ਹੈ। ਉਸ ਨੂੰ ਨਹੀਂ ਪਤਾ ਵੀ ਅੱਜ ਆਖਰੀ ਵਾਰ 11 ਸਾਲ ਤੋਂ ਪਹਿਲਾਂ ਆਪਣੇ ਪਿਤਾ ਨੂੰ ਘੁੱਟ ਕੇ ਜੱਫੀ ਪਾ ਰਿਹਾ ਹੈ। ਇਸ ਤੋਂ ਬਾਅਦ ਉਸ ਨੂੰ ਕਿੰਨੇ ਹੀ ਸਾਲਾਂ ਤੱਕ ਆਪਣੇ ਪਿਤਾ ਦਾ ਚਿਹਰਾ ਦੇਖਣ ਨੂੰ ਨਹੀਂ ਮਿਲਣਾ। ਉਸ ਦੇ ਮਾਪਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਹਨਾਂ ਨੇ ਉਸ ਨੂੰ ਪੂਰੀਆਂ ਅਸੀਸਾਂ ਦਿੱਤੀਆਂ। ਹਰਲੀਨ ਨੇ ਉਸ ਦਾ ਹੱਥ ਫੜ ਕੇ ਕਿਹਾ, ਜਾਓ ਜੀ, ਮੈਂ ਸਭ ਕੁਝ ਸੰਭਾਲ ਲਵਾਂਗੀ, ਤੁਸੀਂ ਕਿਸੇ ਚੀਜ਼ ਦੀ ਫਿਕਰ ਨਾ ਕਰਨਾ, ਤੁਸੀਂ ਬਸ ਆਪਣੇ ਸੁਪਨੇ ਪੂਰੇ ਕਰੋ। ਇਹ ਸ਼ਬਦ ਅੰਮ੍ਰਿਤਪਾਲ ਦੀ ਹਿੰਮਤ ਬਣ ਗਏ ਅਤੇ ਉਸ ਨੂੰ ਆਪਣੀ ਮੰਜ਼ਿਲ ਵੱਲ ਵਧਣ ਦੀ ਸ਼ਕਤੀ ਦਿੱਤੀ। ਕੈਨੇਡਾ ਪਹੁੰਚ ਕੇ ਅੰਮ੍ਰਿਤਪਾਲ ਨੇ ਦਿਨ ਰਾਤ ਇੱਕ ਕਰ ਦਿੱਤਾ। ਉਹ ਇੱਕ ਆਮ ਜਿਹੀ ਨੌਕਰੀ ਤੋਂ ਸ਼ੁਰੂ ਕਰਕੇ ਫਿਰ ਕੰਸਟਰਕਸ਼ਨ ਸਾਈਟਾਂ ਤੇ ਭਾਰੀ ਕੰਮ ਕਰਨ ਲੱਗਾ। ਉਹ ਸਵੇਰੇ 4 ਵਜੇ ਉੱਠ ਕੇ ਕੰਮ ਤੇ ਜਾਂਦਾ ਅਤੇ ਦੇਰ ਰਾਤ ਤੱਕ ਕੰਮ ਕਰਦਾ। ਕਈ ਵਾਰ ਤਾਂ 16-16 ਘੰਟੇ ਦੀਆਂ ਸ਼ਿਫਟਾਂ ਲਾਉਂਦਾ। ਉਸਨੇ ਕਦੇ ਥਕਾਵਟ ਮਹਿਸੂਸ ਹੀ ਨਹੀਂ ਕੀਤੀ, ਕਿਉਂਕਿ ਉਸਦੇ ਮਨ ਵਿੱਚ ਇੱਕੋ ਤਸਵੀਰ ਸੀ, ਆਪਣੇ ਪਿੰਡ ਦੇ ਵਿੱਚ ਬਣ ਰਿਹਾ ਉਸਦਾ ਸੁਪਨਿਆਂ ਦਾ ਘਰ।
ਉਸਨੇ ਕਈ ਵਾਰ ਭੁੱਖੇ ਪੇਟ ਸੌਣਾ ਵੀ ਮਨਜ਼ੂਰ ਕੀਤਾ, ਕਈ ਵਾਰ ਠੰਡੀਆਂ ਰਾਤਾਂ ਦੇ ਵਿੱਚ ਸਿਰਫ ਗਰਮ ਕੌਫੀ ਪੀ ਕੇ ਗੁਜ਼ਾਰਾ ਕੀਤਾ ਤਾਂ ਜੋ ਉਹ ਇੱਕ ਇੱਕ ਪੈਸਾ ਬਚਾ ਕੇ ਆਪਣੇ ਪਰਿਵਾਰ ਨੂੰ ਭੇਜ ਸਕੇ। ਉਸਨੇ ਆਪਣੇ ਲਈ ਇੱਕ ਪੈਸਾ ਵੀ ਖਰਚ ਨਹੀਂ ਕੀਤਾ, ਸਿਰਫ ਜ਼ਰੂਰੀ ਖਰਚੇ ਹੀ ਕਰਦਾ ਸੀ। ਉਹ ਜਾਣਦਾ ਸੀ ਵੀ ਉਸ ਦੀ ਮਿਹਨਤ ਹੀ ਉਹਨਾਂ ਦੇ ਭਵਿੱਖ ਦੀ ਬੁਨਿਆਦ ਹੈ। ਉਹ ਹਰ ਦਿਨ ਆਪਣੇ ਘਰੇ ਫੋਨ ਕਰਦਾ ਅਤੇ ਹਰਲੀਨ ਅਤੇ ਉਸਦੇ ਮਾਪੇ ਉਸ ਨੂੰ ਘਰ ਬਣਨ ਦੀਆਂ ਤਾਜ਼ਾ ਖਬਰਾਂ ਸੁਣਾਉਂਦੇ ਰਹਿੰਦੇ। ਹਰ ਫੋਨ ਕਾਲ ਤੇ ਉਹ ਘਰ ਦੀਆਂ ਤਸਵੀਰਾਂ ਭੇਜਦੇ, ਪਹਿਲਾਂ ਨੀਂਹ ਪੁੱਟਣ ਦੀਆਂ ਤਸਵੀਰਾਂ, ਫਿਰ ਕੰਧਾਂ ਉੱਠਣ ਦੀਆਂ, ਫਿਰ ਛੱਤ ਪੈਂਦੀਆਂ ਵੇਖ ਕੇ ਅੰਮ੍ਰਿਤਪਾਲ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆ ਜਾਂਦੇ। ਉਸ ਨੂੰ ਯਕੀਨ ਹੀ ਨਹੀਂ ਸੀ ਵੀ ਉਸ ਦਾ ਸੁਪਨਾ ਸੱਚ ਹੋ ਰਿਹਾ ਹੈ। ਉਸਨੇ ਸੱਚਮੁੱਚ ਕਰੋੜਾਂ ਰੁਪਏ ਭੇਜੇ, ਜਿਸ ਨਾਲ ਘਰ ਦਾ ਕੰਮ ਬੜੀ ਤੇਜ਼ੀ ਨਾਲ ਚੱਲ ਰਿਹਾ ਸੀ। ਇੱਕ ਵਾਰ ਉਸਦੇ ਪਿਤਾ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਅਤੇ ਹਰਲੀਨ ਨੇ ਉਸ ਨੂੰ ਦੱਸਿਆ। ਅੰਮ੍ਰਿਤਪਾਲ ਨੇ ਬਿਨਾਂ ਇੱਕ ਪਲ ਸੋਚੇ ਇੱਕ ਵੱਡੀ ਰਕਮ ਭੇਜੀ, ਭਾਵੇਂ ਜਿੱਥੋਂ ਮਰਜ਼ੀ ਉਧਾਰ ਚੱਕ ਕੇ ਭੇਜੀ ਹੋਵੇ, ਕਿਉਂਕਿ ਉਸ ਨੂੰ ਆਪਣੇ ਪਰਿਵਾਰ ਦੀ ਸਿਹਤ ਅਤੇ ਖੁਸ਼ੀ ਤੋਂ ਵੱਧ ਕੇ ਕੁਝ ਵੀ ਪਿਆਰਾ ਨਹੀਂ ਸੀ। ਹਰ ਫੋਨ ਕਾਲ ਤੇ ਉਸ ਦਾ ਪਰਿਵਾਰ ਉਸ ਨੂੰ ਦੱਸਦਾ ਵੀ ਸਾਰਾ ਕੁਝ ਠੀਕ ਹੈ ਅਤੇ ਉਹ ਉਸ ਦੀ ਵਾਪਸੀ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਅੰਮ੍ਰਿਤਪਾਲ ਨੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਿਆ ਵੀ ਉਸ ਨੂੰ ਅਜਿਹਾ ਪਿਆਰ ਕਰਨ ਵਾਲਾ ਭਰੋਸੇਯੋਗ ਪਰਿਵਾਰ ਮਿਲਿਆ ਹੈ। ਉਸ ਨੂੰ ਕਦੇ ਵੀ ਕੋਈ ਸ਼ੱਕ ਨਹੀਂ ਹੋਇਆ। ਉਹ ਆਪਣੇ 11 ਸਾਲ ਦੇ ਪ੍ਰਵਾਸ ਨੂੰ ਪੂਰਾ ਕਰਕੇ ਆਪਣੇ ਪਰਿਵਾਰ ਨਾਲ ਆਪਣੇ ਸੁਪਨਿਆਂ ਦੇ ਘਰ ਦੇ ਵਿੱਚ ਖੁਸ਼ੀ-ਖੁਸ਼ੀ ਵਸਣ ਦੀ ਕਲਪਨਾ ਕਰਦਾ ਰਹਿੰਦਾ। ਉਸਨੇ ਹਰ ਦਿਨ, ਹਰ ਘੰਟੇ, ਹਰ ਉਸ ਪਲ ਦਾ ਇੰਤਜ਼ਾਰ ਕੀਤਾ ਜਦੋਂ ਉਹ ਆਪਣੇ ਪਰਿਵਾਰ ਨੂੰ ਗਲੇ ਲਗਾਏਗਾ ਅਤੇ ਆਪਣੇ ਹੱਥਾਂ ਨਾਲ ਬਣੇ ਉਸ ਘਰ ਦੇ ਵਿੱਚ ਦਾਖਲ ਹੋਵੇਗਾ। ਸ਼ੱਕ, ਦਰਦ ਅਤੇ ਗੁੱਸੇ ਦੀ ਅੱਗ ਦੇ ਵਿੱਚ ਸੜਦਾ ਹੋਇਆ ਅੰਮ੍ਰਿਤਪਾਲ ਉਸ ਖਾਲੀ ਪਲਾਟ ਤੇ ਖੜਾ ਸੀ। ਉਸ ਦੇ ਦਿਮਾਗ ਦੇ ਵਿੱਚ ਇੱਕੋ ਸਵਾਲ ਗੂੰਜ ਰਿਹਾ ਹੈ, ਮੇਰੇ ਨਾਲ ਧੋਖਾ ਕਿਉਂ ਕੀਤਾ ਗਿਆ? ਉਸ ਦੀ ਛਾਤੀ ਦੇ ਵਿੱਚ ਗੁੱਸੇ ਦਾ ਇੱਕ ਤੂਫਾਨ ਉੱਠ ਰਿਹਾ ਹੈ। ਉਹ ਉੱਥੇ ਤੇਜ਼ੀ ਨਾਲ ਨਿਕਲਿਆ। ਉਸ ਦੇ ਕਦਮਾਂ ਦੇ ਵਿੱਚ ਬੇਚੈਨੀ ਅਤੇ ਗੁੱਸਾ ਸਾਫ਼ ਨਜ਼ਰ ਆ ਰਿਹਾ ਸੀ। ਉਸਨੇ ਸਿੱਧਾ ਪਿੰਡ ਦੇ ਸਰਪੰਚ ਹਰਪਾਲ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਜੋ ਉਸਦੇ ਪੁਰਾਣੇ ਜਾਣਕਾਰ ਸਨ। ਸਰਪੰਚ ਹਰਪਾਲ ਸਿੰਘ ਵੀ ਅੰਮ੍ਰਿਤਪਾਲ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੇ ਚਿਹਰੇ ਤੇ ਵੀ ਉਹੀ ਅਜੀਬ ਜਿਹੀ ਬੇਚੈਨੀ ਸੀ ਜੋ ਉਸਨੇ ਪਿੰਡ ਵਾਲਿਆਂ ਦੀਆਂ ਅੱਖਾਂ ਵਿੱਚ ਦੇਖੀ ਸੀ। ਜਦੋਂ ਅੰਮ੍ਰਿਤਪਾਲ ਨੇ ਉਹਨਾਂ ਨੂੰ ਘਰ ਅਤੇ ਪਰਿਵਾਰ ਬਾਰੇ ਪੁੱਛਿਆ ਤਾਂ ਸਰਪੰਚ ਜੀ ਨੇ ਟਾਲ ਮਟੋਲ ਕਰਨ ਦੀ ਕੋਸ਼ਿਸ਼ ਕੀਤੀ। ਅੰਮ੍ਰਿਤਪਾਲ ਬੇਟਾ, ਬਹੁਤ ਕੁਝ ਹੋਇਆ ਹੈ, ਸਮਾਂ ਬਹੁਤ ਬਦਲ ਗਿਆ ਹੈ। ਸਰਪੰਚ ਜੀ ਨੇ ਅਜੀਬ ਜਿਹੀ ਆਵਾਜ਼ ਦੇ ਵਿੱਚ ਕਿਹਾ। ਕੀ ਬਦਲ ਗਿਆ ਹੈ ਸਰਪੰਚ ਸਾਹਿਬ? ਮੈਂ ਉਹਨਾਂ ਨੂੰ ਕਰੋੜਾਂ ਰੁਪਏ ਭੇਜੇ ਸਨ। ਮੈਂ ਆਪਣੀ ਜ਼ਿੰਦਗੀ ਦੇ 11 ਸਾਲ ਵਿਦੇਸ਼ ਦੇ ਵਿੱਚ ਖਰਾਬ ਕੀਤੇ, ਉੱਥੇ ਇੱਕ ਪੈਸਾ ਨਹੀਂ ਜੋੜਿਆ। ਜੋ ਸੀ ਮੈਂ ਆਪਣੇ ਘਰੇ ਭੇਜਿਆ, ਸਿਰਫ ਆਪਣੇ ਪਰਿਵਾਰ ਲਈ ਇੱਕ ਘਰ ਬਣਾਉਣ ਦੇ ਲਈ, ਆਪਣੇ ਪਰਿਵਾਰ ਦੀ ਖੁਸ਼ੀ ਦੇ ਲਈ। ਅਤੇ ਹੁਣ ਨਾ ਮੇਰਾ ਘਰ ਹੈ, ਨਾ ਇੱਥੇ ਕੋਈ ਪਰਿਵਾਰ। ਕੀ ਮੇਰੇ ਨਾਲ ਕੋਈ ਚਾਲ ਚਲੀ ਗਈ ਹੈ? ਕੋਈ ਵੱਡਾ ਧੋਖਾ ਹੋਇਆ ਹੈ? ਅੰਮ੍ਰਿਤਪਾਲ ਨੇ ਉੱਚੀ ਆਵਾਜ਼ ਦੇ ਵਿੱਚ ਪੁੱਛਿਆ। ਉਸ ਦੀ ਆਵਾਜ਼ ਦੇ ਵਿੱਚ ਗੁੱਸਾ ਸਾਫ਼ ਝਲਕ ਰਿਹਾ ਸੀ। ਸਰਪੰਚ ਜੀ ਨੇ ਹੌਲੀ-ਹੌਲੀ ਦੱਸਣਾ ਸ਼ੁਰੂ ਕੀਤਾ ਵੀ ਪਿੰਡ ਦੇ ਵਿੱਚ ਇੱਕ ਬਹੁਤ ਵੱਡੀ ਆਫਤ ਆਈ। 3 ਸਾਲ ਪਹਿਲਾਂ ਇੱਕ ਭਿਆਨਕ ਹੜ੍ਹ ਨੇ ਪਿੰਡ ਰੂਪਨਗਰ ਨੂੰ ਬਿਲਕੁਲ ਤਬਾਹ ਕਰ ਦਿੱਤਾ। ਬਹੁਤ ਸਾਰੇ ਘਰ ਡੁੱਬ ਗਏ, ਖੇਤ ਬਰਬਾਦ ਹੋ ਗਏ। ਅੰਮ੍ਰਿਤਪਾਲ ਦੇ ਬਣ ਰਹੇ ਘਰ ਦੀਆਂ ਕੰਧਾਂ ਤਾਂ ਖੜੀਆਂ ਸਨ, ਪਰ ਬੁਨਿਆਦ ਕਮਜ਼ੋਰ ਹੋ ਗਈ ਅਤੇ ਘਰ ਅੰਦਰੋਂ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਪਿੰਡ ਦੇ ਬਹੁਤ ਸਾਰੇ ਲੋਕਾਂ ਨੂੰ ਆਪਣਾ ਘਰ ਛੱਡਣਾ ਪਿਆ। ਪਰ ਸਰਪੰਚ ਜੀ ਨੇ ਉਸ ਦੇ ਪਰਿਵਾਰ ਬਾਰੇ ਸਿੱਧਾ ਜਵਾਬ ਨਹੀਂ ਦਿੱਤਾ। ਉਹਨਾਂ ਨੇ ਬਸ ਇੰਨਾ ਕਹਿ ਦਿੱਤਾ ਵੀ ਉਹਨਾਂ ਨੇ ਵੀ ਬੜਾ ਮੁਸ਼ਕਲ ਸਮਾਂ ਦੇਖਿਆ ਹੈ ਅਤੇ ਹਰਲੀਨ ਅਤੇ ਉਸ ਦੇ ਮਾਪਿਆਂ ਨੇ ਕੁਝ ਮੁਸ਼ਕਲਾਂ ਝੱਲੀਆਂ ਹਨ।
ਉਹਨਾਂ ਨੇ ਅੰਮ੍ਰਿਤਪਾਲ ਨੂੰ ਆਪਣੇ ਮਾਮਾ ਜੀ ਦੇ ਘਰ ਜਾਣ ਲਈ ਕਿਹਾ। ਅੰਮ੍ਰਿਤਪਾਲ ਆਪਣੇ ਮਾਮਾ ਜੀ ਦੇ ਘਰ ਤੁਰੰਤ ਪਹੁੰਚਿਆ, ਜੋ ਪਿੰਡ ਦੇ ਬਾਹਰ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਰਹਿੰਦੇ ਸਨ। ਮਾਮਾ ਜੀ ਅਤੇ ਮਾਮੀ ਜੀ ਉਸ ਨੂੰ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਦੀਆਂ ਅੱਖਾਂ ਵਿੱਚ ਉਹੀ ਅਜੀਬ ਜਿਹੀ ਬੇਚੈਨੀ ਸੀ ਜੋ ਸਾਰੇ ਪਿੰਡ ਵਿੱਚ ਨਜ਼ਰ ਆ ਰਹੀ ਸੀ। ਜਦੋਂ ਅੰਮ੍ਰਿਤਪਾਲ ਨੇ ਉਹਨਾਂ ਨੂੰ ਘਰ ਅਤੇ ਪਰਿਵਾਰ ਬਾਰੇ ਦੁਬਾਰਾ ਪੁੱਛਿਆ ਤਾਂ ਮਾਮੀ ਜੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮਾਮਾ ਜੀ, ਦੱਸੋ ਨਾ ਕੀ ਹੋਇਆ ਹੈ? ਮੇਰੀ ਹਰਲੀਨ, ਅਰਜੁਨ, ਮਾਤਾ ਪਿਤਾ ਕਿੱਥੇ ਹਨ? ਅੰਮ੍ਰਿਤਪਾਲ ਨੇ ਬੇਨਤੀ ਕੀਤੀ। ਉਸ ਦੀ ਆਵਾਜ਼ ਵਿੱਚ ਦਰਦ ਅਤੇ ਜਲਦੀ ਸੀ। ਮਾਮਾ ਜੀ ਨੇ ਡੂੰਘਾ ਸਾਹ ਲਿਆ। ਬੇਟਾ, ਬਹੁਤ ਕੁਝ ਹੋਇਆ ਹੈ। ਤੇਰੀ ਮਾਸੀ ਦੀ ਤਬੀਅਤ ਵੀ ਠੀਕ ਨਹੀਂ ਰਹਿੰਦੀ। ਤੈਨੂੰ ਕਿਸੇ ਨੇ ਦੱਸਿਆ ਨਹੀਂ? ਅੰਮ੍ਰਿਤਪਾਲ ਨੂੰ ਹੋਰ ਜ਼ਿਆਦਾ ਸ਼ੱਕ ਹੋਣ ਲੱਗਾ। ਉਹ ਸਿੱਧੇ ਸਵਾਲ ਦਾ ਜਵਾਬ ਨਹੀਂ ਦੇ ਰਹੇ ਸਨ, ਬਸ ਗੱਲ ਨੂੰ ਘੁਮਾ ਰਹੇ ਸਨ। ਕੀ ਦੱਸਿਆ ਨਹੀਂ? ਮੈਂ ਤਾਂ ਹਰ ਮਹੀਨੇ ਫੋਨ ਕਰਦਾ ਸੀ, ਹਰ ਹਫ਼ਤੇ ਜਾਂ ਜਦੋਂ ਵੀ ਮੈਨੂੰ ਸਮਾਂ ਲੱਗੇ। ਉਹ ਤਾਂ ਕਹਿੰਦੇ ਸਨ ਵੀ ਸਾਰਾ ਕੁਝ ਠੀਕ ਹੈ, ਘਰ ਬਣ ਰਿਹਾ ਹੈ। ਉਸ ਨੂੰ ਲੱਗਾ ਜਿਵੇਂ ਸਾਰੇ ਉਸ ਤੋਂ ਕੋਈ ਲੁਕਾ ਰਹੇ ਹਨ ਅਤੇ ਸ਼ੱਕ ਹੋਰ ਵੀ ਪੱਕਾ ਹੋ ਗਿਆ ਵੀ ਉਸ ਦੇ ਨਾਲ ਕੋਈ ਵੱਡਾ ਧੋਖਾ ਤਾਂ ਨਹੀਂ ਹੋਇਆ। ਮਾਮਾ ਜੀ ਨੇ ਬਸ ਇੰਨਾ ਕਹਿ ਦਿੱਤਾ ਵੀ ਉਸ ਨੂੰ ਆਪਣੇ ਬਚਪਨ ਦੇ ਦੋਸਤ ਗੁਰਪ੍ਰੀਤ ਨੂੰ ਮਿਲਣਾ ਚਾਹੀਦਾ ਹੈ, ਸ਼ਾਇਦ ਉਹ ਉਸ ਨੂੰ ਹੋਰ ਜਾਣਕਾਰੀ ਦੇ ਸਕੇਗਾ। ਇਹ ਅੱਧੀ ਅਧੂਰੀ ਜਾਣਕਾਰੀ ਅੰਮ੍ਰਿਤਪਾਲ ਦੇ ਮਨ ਵਿੱਚ ਹੋਰ ਸਵਾਲ ਖੜੇ ਕਰ ਰਹੀ ਸੀ। ਉਸ ਨੂੰ ਲੱਗਿਆ ਜਿਵੇਂ ਸਭ ਨੇ ਰਲ ਕੇ ਉਸ ਨੂੰ ਲੁੱਟ ਲਿਆ ਹੋਵੇ ਅਤੇ ਹੁਣ ਉਹੀ ਉਸ ਤੋਂ ਮੂੰਹ ਫੇਰ ਰਹੇ ਹਨ। ਉਸ ਦਾ ਦਿਲ ਗੁੱਸੇ ਅਤੇ ਨਿਰਾਸ਼ਾ ਨਾਲ ਭਰਿਆ ਸੀ। ਗੁੱਸੇ ਅਤੇ ਨਿਰਾਸ਼ਾ ਦੇ ਵਿੱਚ ਡੁੱਬਿਆ ਅੰਮ੍ਰਿਤਪਾਲ ਆਪਣੇ ਬਚਪਨ ਦੇ ਦੋਸਤ ਗੁਰਪ੍ਰੀਤ ਨੂੰ ਮਿਲਣ ਲਈ ਉਸ ਦੇ ਘਰ ਪਹੁੰਚਿਆ। ਉਸ ਨੂੰ ਉਮੀਦ ਸੀ ਵੀ ਗੁਰਪ੍ਰੀਤ ਉਸ ਨੂੰ ਸਿੱਧਾ ਜਵਾਬ ਦੇਵੇਗਾ ਅਤੇ ਉਹ ਇਸ ਧੋਖੇ ਪਿੱਛੇ ਦੀ ਅਸਲੀਅਤ ਨੂੰ ਸਮਝ ਸਕੇਗਾ। ਗੁਰਪ੍ਰੀਤ, ਜੋ ਹੁਣ ਪਿੰਡ ਦੀ ਪੰਚਾਇਤ ਵਿੱਚ ਇੱਕ ਸਤਿਕਾਰਯੋਗ ਮੈਂਬਰ ਸੀ, ਅੰਮ੍ਰਿਤਪਾਲ ਨੂੰ ਦੇਖ ਕੇ ਬੜਾ ਭਾਵੁਕ ਹੋ ਗਿਆ। ਉਸਨੇ ਤੁਰੰਤ ਅੰਮ੍ਰਿਤਪਾਲ ਨੂੰ ਜੱਫੀ ਪਾ ਲਈ। ਅੰਮ੍ਰਿਤਪਾਲ, ਤੂੰ ਵਾਪਸ ਆ ਗਿਆ? ਮੈਨੂੰ ਲੱਗਦਾ ਸੀ ਵੀ ਕਦੇ ਨਹੀਂ ਆਏਗਾ, ਗੁਰਪ੍ਰੀਤ ਨੇ ਭਾਵੁਕ ਹੋ ਕੇ ਕਿਹਾ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸਨ। ਅੰਮ੍ਰਿਤਪਾਲ ਨੇ ਗੁਰਪ੍ਰੀਤ ਨੂੰ ਆਪਣੇ ਤੋਂ ਵੱਖ ਕੀਤਾ ਅਤੇ ਉਸ ਦੇ ਚਿਹਰੇ ਵੱਲ ਦੇਖਿਆ। ਉਸ ਦੀ ਆਵਾਜ਼ ਵਿੱਚ ਗੁੱਸਾ ਅਤੇ ਦਰਦ ਭਰਿਆ ਸੀ। ਗੁਰਪ੍ਰੀਤ, ਮੈਨੂੰ ਸੱਚ-ਸੱਚ ਦੱਸ, ਮੇਰੇ ਨਾਲ ਭਲਾ ਹੋ ਕੀ ਰਿਹਾ ਹੈ? ਮੇਰਾ ਘਰ ਕਿੱਥੇ ਹੈ? ਕਿੱਥੇ ਹੈ ਮੇਰੀ ਕੋਠੀ? ਮੇਰਾ ਪਰਿਵਾਰ ਕਿੱਥੇ ਹੈ? ਤੇਰੇ ਸਮੇਤ ਹਰ ਕੋਈ ਮੈਨੂੰ ਸੱਚ ਕਿਉਂ ਨਹੀਂ ਦੱਸ ਰਿਹਾ ਕਿ ਮੇਰੇ ਨਾਲ ਕੋਈ ਧੋਖਾ ਹੋਇਆ ਹੈ ਜਾਂ ਉਹਨਾਂ ਨੇ ਮੇਰੇ ਪੈਸੇ ਲੁੱਟ ਕੇ ਮੈਨੂੰ ਛੱਡ ਦਿੱਤਾ ਹੈ? ਗੁਰਪ੍ਰੀਤ ਨੇ ਅੰਮ੍ਰਿਤਪਾਲ ਨੂੰ ਕੋਲ ਬਿਠਾਇਆ, ਉਸਦੇ ਮੋਢੇ ਤੇ ਹੱਥ ਰੱਖਿਆ ਅਤੇ ਡੂੰਘਾ ਸਾਹ ਲਿਆ। ਉਸ ਦੀਆਂ ਅੱਖਾਂ ਵਿੱਚ ਹਮਦਰਦੀ ਅਤੇ ਇੱਕ ਭਾਰੀ ਸੱਚਾਈ ਸੀ। ਅੰਮ੍ਰਿਤਪਾਲ, ਤੇਰੇ ਘਰ ਵਾਲਿਆਂ ਨੇ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ। ਉਹਨਾਂ ਨੇ ਤੇਰੇ ਨਾਲੋਂ ਜ਼ਿਆਦਾ ਪਿਆਰ ਕੀਤਾ ਹੈ। ਗੁਰਪ੍ਰੀਤ ਦੇ ਇਹ ਸ਼ਬਦ ਸੁਣ ਕੇ ਅੰਮ੍ਰਿਤਪਾਲ ਇੱਕ ਪਲ ਲਈ ਚੁੱਪ ਹੋ ਗਿਆ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਸ ਦੀਆਂ ਭਰਵੱਟੀਆਂ ਸਿਕੁੜ ਗਿਆ। ਗੁਰਪ੍ਰੀਤ ਨੇ ਫਿਰ ਇੱਕ ਇੱਕ ਕਰਕੇ ਸਾਰੀ ਕਹਾਣੀ ਸੁਣਾਈ। ਉਸ ਦਾ ਲਹਿਜਾ ਦੁਖੀ ਸੀ। ਅੰਮ੍ਰਿਤਪਾਲ, ਜਦੋਂ ਤੂੰ ਕੈਨੇਡਾ ਗਿਆ ਸੀ ਨਾ, ਤੇਰੇ ਪਰਿਵਾਰ ਦਾ ਇੱਕੋ ਇੱਕ ਸੁਪਨਾ ਸੀ ਵੀ ਤੇਰੇ ਲਈ ਇੱਕ ਚੰਗਾ ਘਰ ਬਣਾਉਣਾ। ਤੇਰੀ ਹਰਲੀਨ ਅਤੇ ਮਾਪਿਆਂ ਨੇ ਬਹੁਤ ਮਿਹਨਤ ਕੀਤੀ। ਉਹਨਾਂ ਨੇ ਤੇਰੇ ਭੇਜੇ ਪੈਸਿਆਂ ਨਾਲ ਸੱਚਮੁੱਚ ਉਸ ਸੁਪਨਿਆਂ ਦਾ ਘਰ ਬਣਾਇਆ।
ਜੋ ਤੂੰ ਤਸਵੀਰਾਂ ਦੇ ਵਿੱਚ ਦੇਖਦਾ ਸੀ, ਉਹ ਘਰ ਬਹੁਤ ਸੋਹਣਾ ਬਣਿਆ ਸੀ। ਪੂਰੇ ਪਿੰਡ ਦੇ ਵਿੱਚ ਉਸ ਦੀ ਚਰਚਾ ਸੀ। ਅੰਮ੍ਰਿਤਪਾਲ ਨੇ ਸੁੱਖ ਦਾ ਸਾਹ ਲਿਆ, ਪਰ ਅਗਲੇ ਹੀ ਪਲ ਗੁਰਪ੍ਰੀਤ ਨੇ ਜੋ ਦੱਸਿਆ, ਉਸਨੇ ਉਸਦੇ ਹੋਸ਼ ਉਡਾ ਦਿੱਤੇ। ਪਰ ਫਿਰ ਕੁਝ ਸਮਾਂ ਪਹਿਲਾਂ ਪਿੰਡ ਦੇ ਵਿੱਚ ਇੱਕ ਭਿਆਨਕ ਹੜ੍ਹ ਆਇਆ। ਉਹ ਹੜ੍ਹ ਇੰਨਾ ਤੇਜ਼ ਸੀ, ਉਸਨੇ ਪਿੰਡ ਦੇ ਬਹੁਤ ਸਾਰੇ ਘਰਾਂ ਨੂੰ ਤਬਾਹ ਕਰ ਦਿੱਤਾ। ਖੇਤ ਬਰਬਾਦ ਹੋ ਗਏ। ਤੇਰਾ ਬਣਿਆ ਹੋਇਆ ਨਵਾਂ ਘਰ ਵੀ ਪੂਰੀ ਤਰ੍ਹਾਂ ਡੁੱਬ ਗਿਆ। ਉਸ ਦੀ ਬੁਨਿਆਦ ਕਮਜ਼ੋਰ ਹੋ ਗਈ ਅਤੇ ਕੰਧਾਂ ਥਾਂ-ਥਾਂ ਤੋਂ ਪਟ ਗਈਆਂ। ਘਰ ਪੂਰੀ ਤਰ੍ਹਾਂ ਨਾਲ ਰਹਿਣ ਯੋਗ ਨਹੀਂ ਰਿਹਾ ਅਤੇ ਉਸ ਨੂੰ ਦੁਬਾਰਾ ਬਣਾਉਣ ਦਾ ਮਤਲਬ ਸੀ ਵੀ ਨਵੇਂ ਸਿਰੇ ਤੋਂ ਸ਼ੁਰੂ ਕਰਨਾ, ਜਿਸ ਲਈ ਹੋਰ ਕਰੋੜਾਂ ਦੀ ਲੋੜ ਪੈਣੀ ਸੀ। ਅੰਮ੍ਰਿਤਪਾਲ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਉਸ ਦੀ ਛਾਤੀ ਦੇ ਵਿੱਚ ਇੱਕ ਡੂੰਘਾ ਦਰਦ ਉੱਠਿਆ, ਪਰ ਇਹ ਗੁੱਸੇ ਦਾ ਨਹੀਂ ਬਲਕਿ ਨਿਰਾਸ਼ਾ ਤੇ ਸਦਮੇ ਦਾ ਦਰਦ ਸੀ। ਪਰ ਉਹਨਾਂ ਨੇ ਮੈਨੂੰ ਦੱਸਿਆ ਕਿਉਂ ਨਹੀਂ? ਉਹ ਤਾਂ ਕਹਿੰਦੇ ਸਨ ਵੀ ਸਭ ਠੀਕ ਹੈ। ਮੈਂ ਤਾਂ ਹੜ੍ਹ ਬਾਰੇ ਸੁਣਿਆ ਸੀ, ਪਰ ਉਹਨਾਂ ਨੇ ਮੈਨੂੰ ਕਦੇ ਨਹੀਂ ਦੱਸਿਆ ਵੀ ਸਾਡੇ ਪਿੰਡ ਦੇ ਵਿੱਚ ਵੀ ਆਇਆ ਸੀ ਅਤੇ ਪਰਿਵਾਰ ਨੂੰ ਇੰਨਾ ਪ੍ਰਭਾਵਿਤ ਕਰਕੇ ਗਿਆ ਹੈ। ਇਹ ਤਾਂ ਸੱਚਾਈ ਹੈ ਅੰਮ੍ਰਿਤਪਾਲ, ਗੁਰਪ੍ਰੀਤ ਨੇ ਭਾਰੀ ਆਵਾਜ਼ ਦੇ ਵਿੱਚ ਕਿਹਾ। ਹੜ੍ਹ ਤੋਂ ਬਾਅਦ ਤੇਰੇ ਪਿਤਾ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ। ਉਹਨਾਂ ਨੂੰ ਲਗਾਤਾਰ ਦਵਾਈਆਂ ਦੀ ਲੋੜ ਸੀ। ਉਹਨਾਂ ਦਾ ਬੁਖਾਰ ਉਤਰਨ ਦਾ ਨਾਮ ਨਹੀਂ ਲੈ ਰਿਹਾ ਸੀ। ਤੇਰੇ ਛੋਟੇ ਬੇਟੇ ਅਰਜੁਨ ਨੂੰ ਵੀ ਹੜ੍ਹ ਕਾਰਨ ਫੈਲੀ ਗੰਦਗੀ ਅਤੇ ਨਮੀ ਕਰਕੇ ਸਾਹ ਦੀ ਗੰਭੀਰ ਬਿਮਾਰੀ ਹੋ ਗਈ। ਹਰਲੀਨ ਨੇ ਬੜੀ ਕੋਸ਼ਿਸ਼ ਕੀਤੀ। ਉਹ ਦਿਨ ਰਾਤ ਹਸਪਤਾਲਾਂ ਦੇ ਗੇੜੇ ਕੱਢਦੀ, ਪਰ ਪਿੰਡ ਦੇ ਵਿੱਚ ਕੋਈ ਕੰਮ ਨਹੀਂ ਮਿਲ ਰਿਹਾ ਸੀ ਅਤੇ ਡਾਕਟਰਾਂ ਦੇ ਖਰਚੇ ਵਧ ਰਹੇ ਸਨ। ਉਹਨਾਂ ਕੋਲ ਖਾਣ ਲਈ ਵੀ ਮੁਸ਼ਕਲ ਹੋ ਗਈ ਸੀ। ਉਹਨਾਂ ਨੇ ਬਹੁਤ ਮੁਸ਼ਕਲਾਂ ਦੇਖੀਆਂ। ਤੇਰੀ ਹਰਲੀਨ ਨੇ ਇੱਕ ਬਹੁਤ ਵੱਡਾ ਅਤੇ ਔਖਾ ਫੈਸਲਾ ਲਿਆ। ਉਹ ਜਾਣਦੀ ਸੀ ਵੀ ਤੂੰ ਵਿਦੇਸ਼ ਦੇ ਵਿੱਚ ਬਹੁਤ ਮੁਸ਼ਕਲ ਨਾਲ ਪੈਸੇ ਕਮਾ ਰਿਹਾ ਹੈ ਤੇ ਜੇਕਰ ਉਸਨੇ ਤੈਨੂੰ ਸਾਰੀ ਸੱਚਾਈ ਦੱਸੀ ਤਾਂ ਤੂੰ ਆਪਣਾ ਸਭ ਕੁਝ ਛੱਡ ਕੇ ਵਾਪਸ ਆ ਜਾਵੇਂਗਾ ਤੇ ਜੋ ਮਿਹਨਤ ਤੂੰ ਕੀਤੀ ਹੈ ਉਹ ਬਰਬਾਦ ਹੋ ਜਾਵੇਗੀ। ਉਸਨੇ ਤੇਰੇ ਮਾਪਿਆਂ ਅਤੇ ਮੇਰੇ ਨਾਲ ਸਲਾਹ ਕੀਤੀ। ਅਸੀਂ ਸਭ ਮਿਲ ਕੇ ਇਹ ਫੈਸਲਾ ਕੀਤਾ ਵੀ ਤੈਨੂੰ ਕੁਝ ਨਹੀਂ ਦੱਸਾਂਗੇ, ਤਾਂ ਜੋ ਤੂੰ ਆਪਣੇ ਭਵਿੱਖ ਨੂੰ ਸੁਰੱਖਿਅਤ ਕਰ ਸਕੇ। ਜਿੰਨੇ ਕੁ ਪੈਸੇ ਤੂੰ ਆਪਣੀ ਖੁਸ਼ੀ ਨਾਲ ਬੜੇ ਆਰਾਮ ਨਾਲ ਭੇਜਦਾ ਸੀ ਅਤੇ ਓਨੇ ਕੁ ਭੇਜਦਾ ਰਹੇਂਗਾ ਅਤੇ ਜ਼ਿਆਦਾ ਦਬਾਅ ਤੇਰੇ ਤੇ ਨਹੀਂ ਪਾਇਆ ਜਾਵੇਗਾ, ਤਾਂ ਜੋ ਤੂੰ ਆਪਣੇ ਭਵਿੱਖ ਨੂੰ ਹੋਰ ਮਜ਼ਬੂਤ ਕਰ ਸਕੇ। ਗੁਰਪ੍ਰੀਤ ਦੇ ਸ਼ਬਦ ਅੰਮ੍ਰਿਤਪਾਲ ਦੇ ਕੰਨਾਂ ਵਿੱਚ ਗੂੰਜ ਰਹੇ ਸਨ। ਉਸ ਨੂੰ ਯਾਦ ਆਇਆ ਵੀ ਕਿਵੇਂ ਹਰਲੀਨ ਫੋਨ ਤੇ ਹਮੇਸ਼ਾ ਖੁਸ਼ੀ-ਖੁਸ਼ੀ ਗੱਲ ਕਰਦੀ ਅਤੇ ਹਮੇਸ਼ਾ ਉਸ ਨੂੰ ਕਹਿੰਦੀ ਵੀ ਸਾਰਾ ਕੁਝ ਠੀਕ ਹੈ। ਹੁਣ ਉਸ ਨੂੰ ਸਮਝ ਆਇਆ ਵੀ ਉਹ ਇਹ ਸਭ ਕਿਉਂ ਕਰਦੀ ਸੀ। ਪਰ ਮੈਂ ਜੋ ਕਰੋੜਾਂ ਰੁਪਏ ਭੇਜੇ ਸਨ, ਉਹਨਾਂ ਦਾ ਕੀ ਹੋਇਆ? ਅੰਮ੍ਰਿਤਪਾਲ ਨੇ ਪੁੱਛਿਆ। ਉਸ ਦਾ ਗਲਾ ਸੁੱਕਿਆ ਸੀ ਅਤੇ ਹੁਣ ਉਸਦੇ ਮਨ ਦੇ ਵਿੱਚੋਂ ਪੂਰੀ ਤਰ੍ਹਾਂ ਸ਼ੱਕ ਦੂਰ ਹੋ ਚੁੱਕਿਆ ਸੀ। ਉਸ ਦੀ ਥਾਂ ਪਛਤਾਵੇ ਨੇ ਲੈ ਲਈ ਸੀ। ਤੇਰੇ ਭੇਜੇ ਹੋਏ ਪੈਸਿਆਂ ਨੂੰ ਹਰਲੀਨ ਨੇ ਬਹੁਤ ਸਾਵਧਾਨੀ ਨਾਲ ਵਰਤਿਆ। ਜ਼ਿਆਦਾਤਰ ਪੈਸਾ ਤਾਂ ਤੇਰੇ ਮਕਾਨ ਦੇ ਵਿੱਚ ਲੱਗ ਗਿਆ ਸੀ, ਜੋ ਕਿ ਬਰਬਾਦ ਹੋ ਗਿਆ। ਗੁਰਪ੍ਰੀਤ ਨੇ ਅੱਗੇ ਦੱਸਿਆ ਵੀ ਜਦੋਂ ਹੜ੍ਹ ਨੇ ਘਰ ਨੂੰ ਤਬਾਹ ਕਰ ਦਿੱਤਾ ਅਤੇ ਕੋਈ ਰਾਹ ਨਾ ਬਚਿਆ ਤਾਂ ਉਹਨਾਂ ਨੇ ਤੇਰੀ ਜ਼ਮੀਨ ਤੱਕ ਵੇਚ ਦਿੱਤੀ। ਉਸ ਘਰ ਨੂੰ ਦੁਬਾਰਾ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਲੱਗਦਾ ਅਤੇ ਉਹਨਾਂ ਕੋਲ ਹੋਰ ਕੋਈ ਚਾਰਾ ਵੀ ਨਹੀਂ ਸੀ। ਤੇਰੀ ਮਾਂ ਦੀਆਂ ਅੱਖਾਂ ਦਾ ਆਪਰੇਸ਼ਨ ਕਰਾਉਣਾ ਸੀ। ਤੇਰੇ ਪਿਤਾ ਜੀ ਨੂੰ ਲਗਾਤਾਰ ਦਵਾਈਆਂ ਦੀ ਲੋੜ ਸੀ ਅਰਜੁਨ ਦੇ ਸਕੂਲ ਦੀ ਫੀਸ ਵੀ ਬਾਕੀ ਸੀ। ਉਹਨਾਂ ਨੇ ਉਹ ਪੈਸੇ ਤੇਰੇ ਪਰਿਵਾਰ ਦੀਆਂ ਜ਼ਰੂਰਤਾਂ ਅਤੇ ਖਾਸ ਕਰ ਤੇਰੇ ਮਾਪਿਆਂ ਦੀ ਸਿਹਤ ਤੇ ਅਰਜੁਨ ਦੀ ਪੜ੍ਹਾਈ ਤੇ ਖਰਚ ਕੀਤੇ, ਤਾਂ ਜੋ ਅੰਮ੍ਰਿਤਪਾਲ ਨੂੰ ਚਿੰਤਾ ਨਾ ਹੋਵੇ, ਉਹ ਵਿਦੇਸ਼ ਵਿੱਚ ਆਪਣੇ ਕੰਮ ਨੂੰ ਪੂਰਾ ਕਰ ਸਕੇ। ਹਰ ਫੋਨ ਕਾਲ ਤੇਰੇ ਹੱਥੀਂ ਭੇਜੇ ਪੈਸਿਆਂ ਦੇ ਬੋਝ ਨੂੰ ਘਟਾਉਂਦੇ ਰਹਿੰਦੇ, ਪਰ ਅਸਲ ਦੇ ਵਿੱਚ ਉਹ ਤੇਰੇ ਸੁਪਨਿਆਂ ਨੂੰ ਜਿਉਂਦਾ ਰੱਖਣ ਲਈ ਆਪਣੇ ਨਿੱਜੀ ਪੀੜਾਵਾਂ ਨੂੰ ਦਬਾਉਂਦੇ ਸਨ। ਉਹਨਾਂ ਨੇ ਬਹੁਤ ਮੁਸ਼ਕਲਾਂ ਦੇਖੀਆਂ ਸੀ, ਦੋ ਵਕਤ ਦੀ ਰੋਟੀ ਲਈ ਵੀ ਤਰਸੇ, ਪਰ ਤੈਨੂੰ ਕਦੇ ਦੱਸਿਆ ਨਹੀਂ। ਉਹ ਤੇਰੇ ਅੱਗੇ ਹਮੇਸ਼ਾ ਖੁਸ਼ੀ-ਖੁਸ਼ੀ ਗੱਲ ਕਰਦੇ ਵੀ ਤੂੰ ਆਪਣੀ ਪੜ੍ਹਾਈ ਪੂਰੀ ਕਰ ਸਕੇ ਜਾਂ ਜਿਹੜਾ ਕੰਮ ਕਰ ਰਿਹਾ ਹੈ ਉਹ ਪੂਰਾ ਕਰ ਸਕੇ। ਗੁਰਪ੍ਰੀਤ ਨੇ ਅੰਮ੍ਰਿਤਪਾਲ ਨੂੰ ਇੱਕ ਕਾਗਜ਼ ਦਿੱਤਾ, ਜਿਸ ਤੇ ਉਸੇ ਕਿਰਾਏ ਦੇ ਘਰ ਦਾ ਪਤਾ ਲਿਖਿਆ ਸੀ ਜਿੱਥੇ ਉਸ ਦਾ ਪਰਿਵਾਰ ਰਹਿੰਦਾ ਸੀ। ਅੰਮ੍ਰਿਤਪਾਲ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਇਹ ਧੋਖਾ ਨਹੀਂ ਸੀ, ਇਹ ਤਾਂ ਅਥਾਹ ਪਿਆਰ ਦੀ ਕੁਰਬਾਨੀ ਸੀ। ਉਸ ਦਾ ਪਰਿਵਾਰ ਉਸ ਦੀ ਚਿੰਤਾ ਕਰ ਰਿਹਾ ਸੀ ਅਤੇ ਉਹਨਾਂ ਨੇ ਖੁਦ ਸਾਰੀਆਂ ਮੁਸ਼ਕਲਾਂ ਝੱਲ ਲਈਆਂ, ਪਰ ਉਸ ਨੂੰ ਕਦੇ ਵੀ ਪਰੇਸ਼ਾਨ ਨਹੀਂ ਕੀਤਾ। ਹੁਣ ਉਸ ਦੇ ਮਨ ਦੇ ਵਿੱਚ ਗੁੱਸਾ ਨਹੀਂ ਸੀ, ਸਿਰਫ ਪਛਤਾਵਾ, ਪਿਆਰ ਅਤੇ ਉਹਨਾਂ ਦੀ ਮਹਾਨ ਕੁਰਬਾਨੀ ਲਈ ਸਤਿਕਾਰ ਸੀ। ਉਹ ਤੁਰੰਤ ਉਸੇ ਕਸਬੇ ਵੱਲ ਰਵਾਨਾ ਹੋਇਆ। ਉਸ ਦੇ ਕਦਮ ਤੇਜ਼ ਸਨ, ਜਿਵੇਂ ਉਹ ਆਪਣੀ ਗਲਤੀ ਦਾ ਪਛਤਾਵਾ ਕਰਨ ਲਈ ਬੇਤਾਬ ਹੋਵੇ। ਅੰਮ੍ਰਿਤਪਾਲ ਹੁਣ ਇੱਕ ਛੋਟੇ ਕਿਰਾਏ ਦੇ ਘਰ ਦੇ ਬਾਹਰ ਖੜਾ ਸੀ। ਉਸ ਦਾ ਦਿਲ ਤੇਜ਼ੀ ਨਾਲ ਧੜਕ ਰਿਹਾ ਸੀ, ਪਰ ਇਸ ਵਾਰ ਇਹ ਡਰ ਜਾਂ ਗੁੱਸੇ ਦਾ ਨਹੀਂ, ਬਲਕਿ ਬੇਅੰਤ ਪਿਆਰ ਅਤੇ ਕੁਰਬਾਨੀ ਦੀ ਭਾਵਨਾ ਨਾਲ ਭਰਿਆ ਸੀ। ਉਸਨੇ ਦਰਵਾਜ਼ਾ ਖੋਲ੍ਹਿਆ ਅਤੇ ਅੰਦਰ ਹਰਲੀਨ, ਉਸਦੇ ਮਾਪੇ ਅਤੇ ਅਰਜੁਨ ਬੈਠੇ ਸਨ। ਉਹ ਅੰਮ੍ਰਿਤਪਾਲ ਨੂੰ ਦੇਖ ਕੇ ਭਾਵੁਕ ਹੋ ਗਏ। ਅੰਮ੍ਰਿਤਪਾਲ ਨੇ ਹਰਲੀਨ ਨੂੰ ਫਿਰ ਤੋਂ ਗਲੇ ਲਗਾਇਆ। ਇਸ ਵਾਰ ਜੱਫੀ ਵਿੱਚ ਦਰਦ ਨਹੀਂ ਸੀ, ਬਲਕਿ ਇੱਕ ਅਹਿਸਾਸ ਸੀ ਵੀ ਇਹ ਉਸਦਾ ਅਸਲੀ ਘਰ ਹੈ। ਉਸਦੇ ਹੰਝੂ ਹਰਲੀਨ ਦੇ ਮੋਢੇ ਤੇ ਡਿੱਗ ਰਹੇ ਸਨ ਅਤੇ ਉਹ ਵੀ ਉਸ ਨੂੰ ਵਾਪਸ ਜੱਫੀ ਪਾ ਕੇ ਰੋ ਰਹੀ ਸੀ। ਫਿਰ ਉਸਨੇ ਆਪਣੇ ਮਾਪਿਆਂ ਨੂੰ ਵੀ ਗਲੇ ਲਗਾਇਆ, ਉਹਨਾਂ ਦੇ ਕਮਜ਼ੋਰ ਸਰੀਰ ਨੂੰ ਮਹਿਸੂਸ ਕੀਤਾ ਅਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਮਝਿਆ। ਉਸਨੇ ਉਹਨਾਂ ਦੇ ਥੱਕੇ ਹੋਏ ਹੱਥਾਂ ਨੂੰ ਚੁੰਮਿਆ ਅਤੇ ਮਹਿਸੂਸ ਕੀਤਾ ਵੀ ਹੱਥ ਉਸਦੇ ਲਈ ਕਿੰਨਾ ਕੁਝ ਕਰ ਸਕਦੇ ਹਨ। ਅਰਜੁਨ, ਜੋ ਹੁਣ ਪੂਰੀ ਤਰ੍ਹਾਂ ਸਮਝ ਚੁੱਕਿਆ ਸੀ ਵੀ ਇਹੀ ਉਸਦਾ ਪਿਤਾ ਹੈ, ਇਹ ਉਸਦੇ ਪਾਪਾ ਹਨ, ਆਪਣੇ ਪਿਤਾ ਨੂੰ ਜੱਫੀ ਪਾ ਕੇ ਰੋਣ ਲੱਗਾ। ਇਹ ਦਹਾਕੇ ਤੋਂ ਵੱਧ ਸਮੇਂ ਬਾਅਦ ਉਹ ਆਪਣੇ ਪਰਿਵਾਰ ਨੂੰ ਇੱਕ ਵਾਰ ਫਿਰ ਤੋਂ ਪੂਰੀ ਤਰ੍ਹਾਂ ਇਕੱਠਾ ਦੇਖ ਰਿਹਾ ਸੀ, ਹੰਝੂਆਂ ਅਤੇ ਪਿਆਰ ਨਾਲ ਭਰਿਆ ਹੋਇਆ। ਹਰਲੀਨ ਅਤੇ ਉਸਦੇ ਮਾਪਿਆਂ ਨੇ ਅੰਮ੍ਰਿਤਪਾਲ ਨੂੰ ਹੜ੍ਹ ਤੋਂ ਬਾਅਦ ਦੀਆਂ ਸਾਰੀਆਂ ਮੁਸ਼ਕਲਾਂ, ਕਿਵੇਂ ਉਹਨਾਂ ਨੇ ਇੱਕ ਇੱਕ ਪੈਸਾ ਬਚਾਇਆ, ਜੋ ਵੀ ਪੈਸਾ ਭੇਜਿਆ ਉਹ ਸਾਰਾ ਕਰਜ਼ੇ ਦੇ ਵਿੱਚ ਲਹਿ ਗਿਆ, ਜੋ ਕਿ ਇਲਾਜ ਦੇ ਵਾਸਤੇ ਅਤੇ ਜੋ ਕਿ ਘਰ ਨੂੰ ਬਣਾਉਣ ਵੇਲੇ ਉਸ ਸਮੇਂ ਉਸਦੇ ਪੈਸਿਆਂ ਤੋਂ ਇਲਾਵਾ ਚੁੱਕਿਆ ਸੀ ਵੀ ਪੈਸੇ ਤਾਂ ਆ ਜਾਣਗੇ, ਇੱਕ ਵਾਰ ਘਰ ਨੂੰ ਥੋੜਾ ਹੋਰ ਵਧੀਆ ਬਣਾ ਲੈਣੇ ਹਾਂ। ਸਾਰਾ ਕੁਝ ਦੱਸਿਆ। ਉਹਨਾਂ ਨੇ ਦੱਸਿਆ ਵੀ ਕਿਵੇਂ ਉਹਨਾਂ ਨੇ ਭੁੱਖੇ ਰਹਿ ਕੇ ਛੋਟੀਆਂ-ਛੋਟੀਆਂ ਖੁਸ਼ੀਆਂ ਦਾ ਤਿਆਗ ਕਰਕੇ ਉਸਦੇ ਭੇਜੇ ਪੈਸਿਆਂ ਨੂੰ ਸਿਰਫ ਉਸਦੇ ਮਾਪਿਆਂ ਦੇ ਇਲਾਜ ਅਤੇ ਕਰਜ਼ੇ ਨੂੰ ਚੁਕਾਉਣ ਅਤੇ ਅਰਜੁਨ ਦੀ ਪੜ੍ਹਾਈ ਤੇ ਖਰਚ ਕੀਤਾ, ਤਾਂ ਜੋ ਅੰਮ੍ਰਿਤਪਾਲ ਨੂੰ ਚਿੰਤਾ ਨਾ ਹੋਵੇ, ਉਹ ਵਿਦੇਸ਼ ਵਿੱਚ ਆਪਣਾ ਕੰਮ ਪੂਰਾ ਕਰ ਸਕੇ। ਅੰਮ੍ਰਿਤਪਾਲ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ ਅਤੇ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਅਰਜੁਨ ਨੂੰ ਅਹਿਸਾਸ ਹੋਇਆ।
ਵੀ ਉਸਨੇ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਗਲਤ ਕੰਮ ਕੀਤਾ ਸੀ, ਆਪਣੇ ਹੀ ਪਰਿਵਾਰ ਤੇ ਸ਼ੱਕ ਕਰਕੇ। ਮੈਂ ਬਹੁਤ ਗਲਤ ਸੀ, ਮੈਂ ਤੁਹਾਨੂੰ ਨਹੀਂ ਸਮਝ ਸਕਿਆ। ਮੇਰੀ ਮਿਹਨਤ ਤਾਂ ਕੁਝ ਵੀ ਨਹੀਂ, ਜੋ ਕੁਰਬਾਨੀ ਤੁਸੀਂ ਕੀਤੀ ਹੈ ਉਹ ਸੱਚਮੁੱਚ ਅਮੁੱਲ ਹੈ। ਅੰਮ੍ਰਿਤਪਾਲ ਨੇ ਭਰੀ ਹੋਈ ਆਵਾਜ਼ ਦੇ ਵਿੱਚ ਕਿਹਾ, ਮੇਰੇ ਲਈ ਘਰ ਉਹ ਨਹੀਂ ਹੈ ਜੋ ਪਿੰਡ ਦੇ ਵਿੱਚ ਡੁੱਬ ਗਿਆ, ਬਲਕਿ ਇਹ ਹੈ ਤੁਸੀਂ ਮੇਰਾ ਅਸਲੀ ਘਰ ਹੋ। ਮੇਰੀ ਸਾਰੀ ਦੌਲਤ, ਮੇਰੀ ਜ਼ਿੰਦਗੀ ਦਾ ਮਕਸਦ ਸਿਰਫ ਤੁਹਾਡੀ ਖੁਸ਼ੀ ਅਤੇ ਸੁਰੱਖਿਆ ਹੈ। ਉਸਨੇ ਆਪਣੇ ਪਰਿਵਾਰ ਨੂੰ ਅਹਿਸਾਸ ਕਰਵਾਇਆ ਵੀ ਉਹਨਾਂ ਦੀ ਕੁਰਬਾਨੀ ਬਹੁਤ ਮਹਾਨ ਹੈ ਅਤੇ ਉਸ ਨੂੰ ਇਸ ਤੇ ਮਾਣ ਹੈ। ਅੰਮ੍ਰਿਤਪਾਲ ਨੇ ਤੁਰੰਤ ਪਿੰਡ ਦੇ ਵਿੱਚ ਇੱਕ ਚੰਗਾ ਅਤੇ ਖੁੱਲ੍ਹਾ ਘਰ ਖਰੀਦਣ ਦਾ ਫੈਸਲਾ ਕੀਤਾ। ਸੋਚਿਆ, ਇਸ ਵਾਰ ਇਹ ਭਲਾ ਕਰੋੜਾਂ ਦਾ ਘਰ ਨਹੀਂ ਹੋਵੇਗਾ, ਲੇਕਿਨ ਆਪਣੇ ਪਰਿਵਾਰ ਦੇ ਰਹਿਣ ਵਾਸਤੇ ਸੁਖੀ ਨਾਲ ਭਰਿਆ ਹੋਵੇਗਾ। ਉਸ ਨੂੰ ਸਮਝ ਆ ਗਿਆ ਵੀ ਖੁਸ਼ੀ ਸਿਰਫ ਪੈਸੇ ਦੀ ਨਹੀਂ ਹੈ, ਖੁਸ਼ੀ ਪਿਆਰ ਮੁਹੱਬਤ ਦੀ ਹੈ, ਖੁਸ਼ੀ ਇਕੱਠੇ ਰਹਿਣ ਦੇ ਵਿੱਚ ਹੈ। ਪਰਦੇਸਾਂ ਦੇ ਵਿੱਚ ਰਹਿ ਕੇ ਪੈਸਾ ਤਾਂ ਕਮਾਇਆ ਜਾ ਸਕਦਾ ਹੈ, ਲੇਕਿਨ ਖੁਸ਼ ਨਹੀਂ ਹੋਇਆ ਜਾ ਸਕਦਾ। ਤੁਹਾਨੂੰ ਕਿਵੇਂ ਲੱਗੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਕੀ ਜੋ ਹੋਇਆ ਉਹ ਬਿਲਕੁਲ ਸਹੀ ਸੀ ਜਾਂ ਫਿਰ ਇਸ ਦੇ ਵਿੱਚ ਤੁਹਾਡੀ ਕੋਈ ਹੋਰ ਰਾਏ ਹੈ? ਕੀ ਕਹਿਣਾ ਚਾਹੋਗੇ ਉਹਨਾਂ ਪਰਿਵਾਰ ਬਾਰੇ ਜਿਨ੍ਹਾਂ ਨੇ ਆਪਣੇ ਬੱਚੇ ਨੂੰ, ਆਪਣੇ ਪਰਿਵਾਰ ਦੇ ਮੈਂਬਰ ਨੂੰ ਖੁਸ਼ ਰੱਖਣ ਲਈ ਆਪਣੀਆਂ ਸਾਰੀਆਂ ਖੁਸ਼ੀਆਂ ਛੱਡ ਦਿੱਤੀਆਂ? ਜੇਕਰ ਉਹ ਚਾਹੁੰਦੇ ਤਾਂ ਉਸ ਨੂੰ ਟੈਨਸ਼ਨ ਦੇ ਕੇ ਇੰਨਾ ਮਾਨਸਿਕ ਤੌਰ ਤੇ ਬਿਮਾਰ ਕਰ ਦਿੰਦੇ, ਭਲਾ ਉਹ ਪੈਸੇ ਤਾਂ ਭੇਜਦਾ, ਸ਼ਾਇਦ ਹੋ ਸਕਦਾ ਸੀ ਉਸਨੇ 20-20 ਘੰਟੇ ਦੀਆਂ ਸ਼ਿਫਟਾਂ ਵੀ ਲਾਉਣ ਲੱਗ ਜਾਣਾ ਸੀ, ਲੇਕਿਨ ਉਹ ਉਹ ਨਹੀਂ ਰਹਿੰਦਾ ਜੋ ਕਿ ਅੱਜ ਹੈ। ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਤੁਸੀਂ ਇਸ ਦੇ ਨਾਲ ਕਿੰਨਾ ਜੁੜੇ ਮਹਿਸੂਸ ਕਰਦੇ ਹੋ, ਇਹ ਵੀ ਦੱਸਣਾ। ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕੋਈ ਅਜਿਹਾ ਵਾਕਿਆ ਵਾਪਰਿਆ ਜਦੋਂ ਤੁਸੀਂ ਕਿਸੇ ਦੀ ਖੁਸ਼ੀ ਲਈ ਆਪਣੀ ਖੁਸ਼ੀ ਛੱਡੀ ਹੋਵੇ, ਉਹ ਵੀ ਦੱਸ ਸਕਦੇ ਹੋ। ਹਾਂਜੀ, ਦਿਓ ਜੀ ਸਾਨੂੰ ਇਜਾਜ਼ਤ। ਚੈਨਲ ਤੇ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਹਾਂਜੀ ਦੋਸਤੋ, ਦਿਓ ਸਾਨੂੰ ਇਜਾਜ਼ਤ, ਧੰਨਵਾਦ।